ਲਓ ਜੀ ਪੰਜਾਬੀਓ, ਕਹਿੰਦੇ ਜਿਹਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਹੈ ਅਮਰੀਕਾ ਜੀ। ਅਮਰੀਕਾ ਜਾਂਦੇ ਆ, ਡਿਪੋਰਟ ਹੋ ਕੇ ਵਾਪਸ ਆਉਂਦੇ ਆ ਔਰ 40 40 50 50 ਲੱਖ ਰੁਪਇਆ, ਕਰੋੜ ਤੱਕ ਵੀ ਲਗਾਏ ਨੇ ਜੀ। ਆਹ ਸੁਣੋ ਜੀ ਭਾਈ ਸਾਹਿਬ ਦੀ ਗੱਲ ਜੀ, ਰਜਨੀਸ਼ ਜੀ ਦੀ। ਕੀ ਕਹਿੰਦੇ ਜੀ ਤੁਸੀਂ ਇਹਨਾਂ ਲੋਕਾਂ ਦੇ ਵਾਸਤੇ ਤੇ ਤੁਹਾਡੇ ਕੋਲ ਕਿਆ ਓਪਰਚੁਨਿਟੀ ਹੈ ਜੀ?
ਇਹ ਸ਼ਾਨਦਾਰ ਇੱਕ ਫਿਊਚਰਿਸਟਿਕ ਬਿਜ਼ਨਸ ਆ ਗਿਆ।
ਮੋਟੀ ਜੀ ਗੱਲ ਕਰਦੀ ਹੈ ਜੀ, ਤੁਹਾਨੂੰ ਈ ਵਹੀਕਲ ਦੀ ਡੀਲਰਸ਼ਿਪ ਤੁਸੀਂ ਲੈ ਸਕਦੇ ਹੋ 6-7 ਲੱਖ ਰੁਪਏ ਦੇ ਵਿੱਚ ਔਰ 2.5 ਲੱਖ ਰੁਪਇਆ ਸਰ ਕਹਿੰਦੇ ਨੇ ਜੀ ਤੁਸੀਂ 6 ਮਹੀਨਿਆਂ 'ਚ ਹੀ ਕਮਾਉਣਾ ਸ਼ੁਰੂ ਕਰ ਦੋਗੇ ਜੀ।
ਯੈਸ, ਬਿਲਕੁਲ ਜੀ।
ਗੱਲ ਸਹੀ ਕਹੀ ਜੀ? ਆਹੀ ਗੱਲ ਹੈ ਜੀ, ਮੋਟੀ ਜੀ ਗੱਲ ਸਮਝਾਣੀ ਜੀ ਆਪਾਂ ਨੇ ਜੀ।
6 ਮਹੀਨਿਆਂ ਦੇ ਵਿੱਚ ਤੁਸੀਂ 2.5 ਲੱਖ ਰੁਪਈਆ ਮਹੀਨਾ ਤੱਕ ਪਹੁੰਚ ਸਕਦੇ ਹੋ 6 ਲੱਖ ਰੁਪਈਆ ਇਨਵੈਸਟ ਕਰਕੇ।
ਹੂੰ
ਔਰ ਇਹ ਗੱਲ ਅਸੀਂ ਸ਼ਬਦਾਂ 'ਚ ਆਪਣੀ ਨਹੀਂ ਕਹਿ ਰਹੇ, ਇਹਦੀ ਏਜੰਸੀ ਲੈਣ ਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਸਾਡੀ ਸੁਣ ਲਈ ਤਾਂ ਆ ਕੇ ਲੈ ਜਾਓ।
ਹੂੰ ਹੂੰ
ਅਸੀਂ ਕਹਿ ਰਹੇ ਹਾਂ ਕਿ ਤੁਹਾਨੂੰ ਪਹਿਲਾਂ ਫੈਕਟਰੀ ਦਿਖਾਵਾਂਗੇ ਵੀ ਇਹ ਮਾਲ ਸਾਡਾ ਬਣਦਾ ਹੈ।
ਹੂੰ ਹੂੰ
ਦੂਜੇ ਨੰਬਰ ਤੇ ਤੁਹਾਨੂੰ ਬੇਸਿਕ ਟ੍ਰੇਨਿੰਗ ਦਿਆਂਗੇ ਕਿ ਤੁਹਾਡੇ ਪ੍ਰੋਡਕਟ ਤੇ ਦੂਜੇ ਪ੍ਰੋਡਕਟ 'ਚ ਫਰਕ ਕੀ ਹੈ, ਕਿਉਂਕਿ ਉਹ ਕਹੋਗੇ ਜੀ 33,000 ਦਾ ਵੀ ਮਿਲਦਾ ਤੇ ਤੁਹਾਡੇ ਵਾਲਾ ਕਿੰਨੇ ਦਾ, ਔਰ ਉਧਰ 1,06,000, 1 ਲੱਖ, 1.5 ਲੱਖ ਦਾ ਵੀ ਮਿਲਦਾ, ਤੁਹਾਡੇ ਵਾਲਾ ਕਿੰਨੇ ਦਾ।
ਜੀ ਹੂੰ ਹੂੰ ਹੂੰ
ਉਹ ਸਾਰੀ ਗੱਲ, ਉਹ ਫੀਚਰਾਂ 'ਚ ਕਿੰਨਾ ਫਰਕ ਹੈ ਔਰ ਪ੍ਰਾਈਸ 'ਚ ਕਿਆ ਫਰਕ ਹੈ, ਉਹ ਸਾਰਾ ਉੱਥੇ ਤੁਹਾਨੂੰ ਸਮਝਾਵਾਂਗੇ। ਉਸ ਤੋਂ ਬਾਅਦ ਕਹਾਂਗੇ ਤੁਸੀਂ ਹੁਣ ਡੀਲਰਸ਼ਿਪ ਲਓ।
ਹੁਣ ਅਮਰੀਕਾ ਜਾਣ ਦੀ ਲੋੜ ਨਹੀਂ ਹੈ, ਕੈਨੇਡਾ ਜਾਣ ਦੀ ਲੋੜ ਨਹੀਂ ਹੈ, ਆਸਟ੍ਰੇਲੀਆ ਜਾਣ ਦੀ ਲੋੜ ਨਹੀਂ ਹੈ।
ਬਿਲਕੁਲ ਨਹੀਂ ਜੀ, ਕੀ ਲੋੜ ਨਾ ਜੀ ਨਾ। ਦੇਖੋ ਜੀ, 2.5 ਲੱਖ ਤਾਂ ਉਹਦੇ ਲਈ ਹੈ ਜਿਹੜਾ ਕਿ ਸਿੰਪਲੀ ਬਸ ਬਈ ਇੱਕ ਦੁਕਾਨ ਖੁੱਲ ਗਈ ਤੇ ਗੱਲ ਖਤਮ।
ਹੂੰ
ਜੇ ਤੁਸੀਂ ਐਕਸਪੈਂਡ ਕਰ ਲਓ, ਉਹਨੂੰ ਹੋਰ ਜ਼ਿਆਦਾ ਮਾਲ ਵੇਚਣਾ ਸ਼ੁਰੂ ਕਰ ਦਿਓ, ਸੇਲਸ 'ਚ ਐਗਰੈਸਿਵ ਹੋ ਜਾਓ, ਬ੍ਰਾਂਚਾਂ 1, 2, 3 ਆਪਣੀਆਂ ਖੋਲ੍ਹ ਲਓ, ਅੱਡ ਅੱਡ ਸ਼ਹਿਰਾਂ 'ਚ ਖੋਲ੍ਹ ਲਓ, ਕਰੋੜ ਰੁਪਈਆ ਮਹੀਨਾ ਹੋ ਜਾਏਗਾ।
ਹੂੰ ਲਓ ਜੀ ਪੰਜਾਬੀਓ, ਆ ਹੈ ਅਸਲ ਗੱਲ ਜੀ। ਦੇਖੋ ਜੀ, ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਅਸੀਂ ਡਿਪੋਰਟ ਹੋ ਕੇ ਵਾਪਸ ਆਉਂਦੇ ਹਾਂ ਔਰ ਲੱਖਾਂ ਰੁਪਏ ਲਗਾਉਂਦੇ ਹਾਂ। ਆ ਰਜਨੀਸ਼ ਜੀ ਨੇ ਬਿਜ਼ਨਸ ਮਾਡਲ ਦੱਸਿਆ ਜੀ। ਇਹਨਾਂ ਦਾ ਨੰਬਰ ਸੁਣ ਲਿਓ ਤੇ ਕੰਟੈਕਟ ਕਰ ਲਿਓ। ਸਰ, ਨੰਬਰ ਦੱਸੋ ਜੀ ਆਪਣਾ ਜੀ।
7973515452।
ਕੰਪਨੀ ਦਾ ਨਾਮ ਦੱਸ ਦਿਓ ਜੀ।
ਕੰਪਨੀ ਦਾ ਨਾਮ ਓਨਜ਼ੋ, ਰੇਨਬੋ ਟਰੇਡਰਸ ਇਹਦੀ ਜਿਹੜੀ ਪੂਰੇ ਨਾਰਥ ਦੀ ਮਾਰਕੀਟਿੰਗ ਹੈਗੇ।
ਹੂੰ ਹੂੰ
ਅਸੀਂ ਇਹਦੇ 'ਚ ਜਿੰਨੀਆਂ ਵੀ ਡੀਲਰਸ਼ਿਪ ਹੈ ਉਹ ਅਸੀਂ ਦੇਣੀਆਂ ਹੈਗੀਆਂ ਨੇ ਤੇ ਓਨਜ਼ੋ ਦਾ ਪ੍ਰੋਡਕਟ ਹੈ ਜ਼ਬਰਦਸਤ। ਔਰ ਤੁਹਾਨੂੰ ਅੱਜ ਬਾਈ ਚਾਂਸ ਕਿਸਮਤ ਅੱਛੀ ਹੈ ਸਾਡੀ, ਆਪਾਂ ਇਹਨਾਂ ਦੇ ਓਨਰ ਨਾਲ ਵੀ ਮਿਲਾ ਸਕਦੇ ਹਾਂ।
ਹੂੰ
ਮਾਨਿਕ ਜੀ ਜਰਾ ਪਲੀਜ਼।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਗੱਲ ਕਰ ਰਿਹਾ ਸੀਗਾ ਕਿ ਕਹਿੰਦੇ ਜਿਹਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਅਮਰੀਕਾ। ਰਜਨੀਸ਼ ਜੀ ਨੇ ਬੜਾ ਵਧੀਆ ਸਮਝਾਇਆ। ਕਹਿੰਦੇ ਜੀ 2.5 ਲੱਖ ਰੁਪਏ ਦੀ ਤੁਹਾਡੀ ਇਨਕਮ ਹੋ ਸਕਦੀ 6 ਮਹੀਨੇ ਦੀ, ਸਾਲ ਦੀ ਨਹੀਂ। ਬਹੁਤ ਬਹੁਤ ਵਧੀਆ ਚੀਜ਼ ਹੈ, 2.5 ਲੱਖ ਰੁਪਏ ਦੀ ਇਨਕਮ ਹੋ ਸਕਦੀ ਹੈ ਔਰ ਡੀਲਰਸ਼ਿਪ 6 6.5 ਲੱਖ ਰੁਪਏ ਦੇ ਵਿੱਚ ਜੀ। ਪੰਜਾਬੀ ਜਾ ਰਹੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ, ਕੀ ਸੁਨੇਹਾ ਦਿੰਦੇ ਹੋ ਜੀ ਤੁਸੀਂ?
ਨਹੀਂ, ਬਿਲਕੁਲ, ਆਪਣਾ ਇੰਡੀਆ ਬਹੁਤ ਗਰੋਥ 'ਤੇ ਹੈ ਜੀ ਔਰ EV market ਤਾਂ ਵੈਸੇ ਹੀ ਬਹੁਤ ਬੂਮਿੰਗ ਹੈ ਔਰ ਪੰਜਾਬ।
ਹੂੰ।